ਹੋਣੀ ਚਾਹੀਦੀ ਹੈ।
ਇਹਦੇ ਬਾਰੇ ਸਾਨੂੰ ਨਹੀਂ ਨੌਲੇਜ ਹੈਗੀ ਕੋਈ ਵੀ, ਠੀਕ ਹੈ ਕਿ ਨਹੀਂ?
ਵੈਸੇ ਆਪਾਂ ਮੈਂ ਤੁਹਾਨੂੰ ਜਿਹੜੀ ਗੱਲ ਕਰਾਂ।
ਜੋ ਨਹੀਂ ਨਹੀਂ, ਇੱਕ ਮਿੰਟ ਜੀ, ਅਸੀਂ ਬਚਪਨ 'ਚ ਇਹੀ ਸਕੂਲ 'ਚ ਪੜ੍ਹੇ ਆ, ਇੱਥੇ ਹੀ ਪੜ੍ਹੇ ਆ, ਠੀਕ ਹੈ ਕਿ ਨਹੀਂ? ਇੱਥੋਂ ਹੀ ਗਏ ਆ, ਸਾਨੂੰ ਤਾਂ ਪਤਾ।
ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਬਲਾਕ ਸ੍ਰੀ ਚਮਕੌਰ ਸਾਹਿਬ ਦੇ ਬਲਾਕ ਅ, ਦੇ ਪਿੰਡ ਮੌਜ ਮੌਜਦੀਨਪੁਰ, ਪਿੰਡ ਦਾ ਨਾਮ ਮੌਜਦੀਨਪੁਰ ਦਾ ਜਿਹੜਾ ਪੂਰਾ ਨਾਮ ਦੱਸਿਆ ਜਾ ਰਿਹਾ ਮੌਜਲੀਪੁਰ ਕਹਿੰਦੇ ਉਹਦਾ ਵੈਸੇ। ਤੇ ਆਹ ਪਹਿਲਾਂ ਵੀ ਦਿਖਾਓ ਕਿ ਗਲੀ ਹੈ ਜਿਹੜੀ ਕਿ ਜਿੱਥੇ ਕਿ ਸਰਕਾਰੀ ਟਾਈਲਾਂ ਜਿਹੜੀਆਂ ਲਗਾਈਆਂ ਗਈਆਂ ਹੈ। ਇੱਕ ਤਾਂ ਹੁੰਦਾ ਵੀ ਕੋਈ ਜਿਹੜੀ ਗਲੀ ਹੈ ਉਹ ਅੱਗੇ ਤੇ ਪਾਰ ਆਰ ਪਾਰ ਕੀਤੀ ਜਾਂਦੀ ਹੈ, ਪਰ ਇਹ ਸਾਹਮਣੇ ਇੱਧਰ ਵੀ ਦਿਖਾਓ ਪਿੱਛੇ ਜਰਾ ਕਿ ਅੱਗੇ ਕਿਤੇ ਵੀ ਪਾਸੇ ਇਹ ਜਿਹੜੀ ਅ, ਸੜਕ ਹੈ, ਨਦੀ ਹੈ, ਕਿਤੇ ਨਹੀਂ ਜਾ ਰਹੀ ਹੈ। ਪਰ ਲੇਕਿਨ ਸਾਡੇ ਪਾਸ ਇੱਕ ਪਰਿਵਾਰ ਆਇਆ ਸੀਗਾ ਜਿਹਨਾਂ ਦਾ ਨਾਮ ਹੈ ਗੁਰਚਰਨ, ਕਿਆ ਨਾਮ ਹੈ? ਸੁਖਚਰਨ ਸਿੰਘ ਹੈ। ਇਹ ਪਰਿਵਾਰ ਸਾਡੇ ਕੋਲ ਆ ਕੇ ਇਹਨਾਂ ਨੇ ਕਿਹਾ ਵੀ ਸਾਡੀ ਗੱਲਬਾਤ ਨਹੀਂ ਹੋ ਰਹੀ। ਆਰਟੀਆਈ ਦੇ ਵਿੱਚ ਵੀ ਮੰਗ ਕਰੀ ਸੀ ਤੁਸੀਂ ਉਹਦੀ। ਆ ਜਾਓ ਇੱਧਰ, ਕਿਆ ਨਾਮ ਹੈ ਤੁਹਾਡਾ?
ਸੁਖਚਰਨ ਸਿੰਘ ਆ ਜੀ।
ਚਰਨ ਸਿੰਘ। ਕੀ ਮਾਮਲਾ ਪਹਿਲਾਂ ਆਪਾਂ ਦੱਸੋ ਮਾਮਲਾ।
ਮਾਮਲਾ ਸਾਡਾ ਇਹੀ ਹੈ ਜੀ ਵੀ ਜਿਹੜੀ ਗਲੀ ਬਣਾਈ ਹੈ ਜੀ ਇਹਨਾਂ ਨੇ, ਬਲਵਿੰਦਰ ਸਿੰਘ ਨੇ। ਪਹਿਲਾਂ ਬਲਵਿੰਦਰ ਸਿੰਘ ਕਹਿੰਦਾ ਜੀ ਮੇਰੀ ਰਜਿਸਟਰੀ ਵਾਲੀ ਜਗ੍ਹਾ ਹੈ ਜੀ ਇਹ। ਅਸੀਂ ਕਹਿ ਰਹੇ ਵੀ ਅਸੀਂ ਆਪਣੀ ਲੱਤੀ ਹੋਈ ਜਗ੍ਹਾ, ਸਾਡੀ ਜਗ੍ਹਾ ਹੈ ਜੀ ਇਹ। ਚਲੋ ਇਹਨਾਂ ਨਾਲ ਸਾਡਾ ਫਿਰ ਝਗੜਾ ਚੱਲਿਆ ਜੀ।
ਬਲਵਿੰਦਰ ਸਿੰਘ ਦਾ ਘਰ ਕਿਹੜਾ ਹੈ?
ਇਹ ਬਲਵਿੰਦਰ ਸਿੰਘ ਦਾ ਘਰ ਹੈ ਜੀ ਨਾਲ। ਤੇ ਫਿਰ ਉਸ ਤੋਂ ਬਾਅਦ ਮੈਂ ਉੱਥੇ ਪਾਇਆ ਜੀ। ਪਹਿਲਾਂ ਰਾਤ ਨੂੰ ਆਏ ਜੀ ਇਹ ਅੱਠ ਨੌ ਵਜੇ, ਉਰੇ ਲਿਆ ਕੇ ਮਤਲਬ ਦਾਦਾਗਿਰੀ ਕਰਦੇ ਰਹੇ ਵੀ ਮਿੱਟੀ ਸਿੱਟਣੀ ਹੈ ਜੀ ਅਸੀਂ। ਚਲੋ ਸਾਡੀ ਤੂੰ ਤੂੰ ਮੈਂ ਮੈਂ ਹੋ ਗਈ ਜੀ, ਇਹ ਚਲੇ ਗਏ। ਉਸ ਤੋਂ ਦੂਜੇ ਦਿਨ ਬਾਅਦ ਇੱਕ ਨਿਰਮਲ ਸਿੰਘ ਆ ਜੀ, ਪੁਰਾਣੇ ਸਰਪੰਚ ਤੇ ਜੀ, ਉਹ ਆਏ। ਫਿਰ ਉਹਨਾਂ ਨੇ ਆ ਕੇ ਪੁੱਛਿਆ, ਕਹਿੰਦੇ ਵੀ ਕਿਆ ਗੱਲ ਆ? ਅਸੀਂ ਕਿਹਾ ਵੀ ਇੱਦਾਂ ਇੱਦਾਂ ਗੱਲ ਆ ਵੀ ਰਾਤ ਮਿੱਟੀ ਸਿੱਟਦੇ ਤੇ ਇਹ। ਚਲੋ ਉਹ ਕਹਿੰਦੇ ਵੀ ਇਹ ਗਲੀ ਤਾਂ ਕਹਿੰਦੇ ਬਣਨੀ ਆ। ਅਸੀਂ ਕਿਹਾ ਵੀ ਕਿੱਕਣਾ ਬਣਨੀ ਆ, ਸਾਡੀ ਜਗ੍ਹਾ ਲੱਤੀ ਹੋਈ, ਕੋਈ ਜਗ੍ਹਾ ਇਹਦਾ ਕੋਈ ਰਿਕਾਰਡ ਹੋਵੇ ਵੀ ਉਰੇ ਨੂੰ ਇਸ ਗਲੀ ਲੱਗਦੀ ਆ, ਤੁਹਾਡੇ ਕੋਲ ਕੋਈ ਨਕਸ਼ਾ ਐਰਾ ਵਗੈਰਾ। ਉਹ ਮੈਨੂੰ ਕਹਿੰਦੇ ਵੀ ਤੂੰ ਨਿਸ਼ਾਨਦੇਹੀ ਲੈ ਲਾ। ਮੈਂ ਕਿਹਾ ਜੀ ਮੈਂ ਤਾਂ ਨਿਸ਼ਾਨਦੇਹੀ ਲੈਣ ਦੀ ਮੈਨੂੰ ਲੋੜ ਨਹੀਂ, ਮੈਂ ਤਾਂ ਜਗ੍ਹਾ ਲੱਤੀ ਜਸਪਾਲ ਸਿੰਘ ਤੋਂ ਜੀ, ਟਹਿਲ ਸਿੰਘ ਦੀ ਜਗ੍ਹਾ ਤੀ ਜੇ ਪਹਿਲਾਂ ਉਹਨਾਂ ਨੇ ਸਾਨੂੰ ਇਹ ਸੰਭਾਲੀ ਹੋਈ ਤੀ, ਘੱਟ ਤੋਂ ਘੱਟ ਨੱਬੇ ਇਕਾਨਵੇਂ ਤੋਂ ਜੇ ਅਸੀਂ ਇਹਨੂੰ ਵਰਤ ਰਹੇ ਹਾਂ ਜੀ। ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਸਾਨੂੰ ਕਿਹਾ ਜੀ, ਟਹਿਲ ਸਿੰਘ ਦੇ ਪਰਿਵਾਰ ਨੇ, ਵੀ ਜਿੱਦਣ ਇਹ ਜਗ੍ਹਾ ਅਸੀਂ ਵੇਚਾਂਗੇ ਪਹਿਲ ਤੁਹਾਡੀ ਹੋਊਗੀ ਜੀ ਇਹ। ਤੇ ਉਸ ਤੋਂ ਬਾਅਦ
ਚਲੋ ਇਹ ਇਹ ਜਗ੍ਹਾ ਤਾਂ ਤੁਹਾਡੀ ਆ ਸਾਹਮਣੇ ਹੈਗੀ ਹੈ, ਠੀਕ ਹੈ ਨਾ?
ਹਾਂਜੀ, ਤੇ ਹੁਣ ਆਹ ਜਿਹੜੀ ਗਲੀ ਆ ਜੀ, ਇਹ ਫਿਰ ਇਹਨਾਂ ਨੇ ਪਤਾ ਨਹੀਂ ਪੁਲਿਸ ਲਿਆਂਦੀ ਆ ਜੀ, ਪੁਲਿਸ ਮਦਦ ਲਿਆ ਕੇ ਨਵਾਂ ਸਰਪੰਚ ਬਣਿਆ ਜੀ, ਨਵੇਂ ਸਰਪੰਚ ਨੇ ਗਲੀ ਬਣਾਈ ਹੈ ਜੀ।
ਆਹ ਤੁਹਾਡਾ ਘਰ ਕਿਹੜਾ ਹੈ?
ਸਾਡਾ ਘਰ ਆਹ ਨਾਲ ਹੈ ਜੀ, ਆਹ ਨਾਲ ਘਰ ਆ, ਆਹ ਵੀ ਨਾਲ ਲੱਗਦੀ ਜਗ੍ਹਾ ਲੱਤੀ ਹੋਈ ਹੈ ਜੀ।
ਆਹ ਤੁਹਾਡੀ।
ਅਹ ਜਿਵੇਂ ਅਸੀਂ ਪਤਾ ਕਰ ਰਹੇ ਹਾਂ ਕਿ ਇਹ ਜਿਹੜੀਆਂ ਇੱਟਾਂ ਲੱਗੀਆਂ, ਟਾਈਲਾਂ ਲੱਗੀਆਂ ਹੋਈਆਂ, ਗਲੀ ਬਣੀ ਹੋਈ ਹੈ ਥੋੜੇ ਜਿਹੇ ਥੋੜੇ ਜਿਹੀ ਦੂਰੀ ਦੇ ਉੱਤੇ, ਕੀ ਇਹ ਸਰਕਾਰੀ ਇੱਟ ਲੱਗੀ ਹੋਈ ਹੈ? ਜੇ ਸਰਕਾਰੀ ਇੱਟ ਵੀ ਲੱਗੀ ਹੋਈ ਹੈ ਤਾਂ ਇਹ ਘਰ ਆ, ਇਹ ਰਸਤਾ ਅਹ, ਅਹ, ਕਾਗਜ਼ਾਂ ਦੇ ਵਿੱਚ ਇੱਕ ਪਹੀ ਹੈ ਜਾਂ ਗਲੀ ਹੈ ਜਾਂ ਫਿਰ ਇਹ ਰਸਤਾ ਕਿਸੇ ਘਰਾਂ ਨੂੰ ਜੋੜਦਾ ਹੈਗਾ। ਆ ਸਾਹਮਣੇ ਜੇ ਦੇਖ ਸਕਦੇ ਹਾਂ ਕਿ ਆ ਜਿਹੜੇ ਇੱਧਰ ਘਰ ਹੈ, ਪਰ ਲੇਕਿਨ ਇਹ ਤੇ ਅੱਗੇ ਇੱਕ ਰਸਤਾ ਬਣਾਇਆ ਨਹੀਂ ਗਿਆ ਹੈ। ਇਹ ਪਤਾ ਕਰਦੇ ਆ ਸਰਪੰਚ ਤੋਂ ਵੀ ਅੱਗੇ ਤੱਕ ਬਣਨਾ ਚਾਹੀਦਾ ਸੀ ਜਾਂ ਨਹੀਂ ਬਣਨਾ ਚਾਹੀਦਾ ਸੀਗਾ। ਤੇ ਹੁਣ ਸਰਪੰਚ ਸਾਹਿਬ ਨੂੰ, ਬਾਈ ਜੀ, ਤੁਸੀਂ ਇਸ ਇਸ ਇਲਾਕੇ ਦੇ ਸਾਰੇ ਲੋਕ, ਤੇ ਕਿਆ ਲੱਗਦਾ ਤੁਹਾਨੂੰ ਵੀ ਗਲਤ ਹੋਇਆ ਜੋ ਹੈ?
ਹਾਂਜੀ। ਦੇਖੋ, ਗਲਤ ਤਾਂ ਤਾਂ ਹੀ ਕਹਿੰਦੇ ਆ ਜੀ ਅਸੀਂ ਤਾਂ, ਇਹ ਸਾਡੇ ਹੀ ਘਰ ਹੈ, ਸਾਡੇ ਹੀ ਨਿਆਣੇ ਮੁੰਡੇ, ਤੇ ਗਲਤ ਤਾਂ ਤਾਂ ਹੀ ਤਾਂ ਜਾਂ ਤਾਂ ਸਿਰੇ ਲਾਓ ਦੇਣ, ਨਹੀਂ ਤਾਂ ਫਿਰ ਇੱਥੇ ਛੱਡ ਦੇਣ।
ਚਲੋ, ਹੋ ਸਕਦਾ ਸਰਪੰਚ ਕੋਲ ਗ੍ਰਾਂਟ ਨਹੀਂ ਹੋਣੀ, ਪੈਸੇ ਨਹੀਂ ਹੋਣੇ ਅੱਗੇ ਜਾਣ ਵਾਸਤੇ, ਜਿੰਨੇ ਕੁ ਪੈਸੇ।
ਇਹ ਇਹ ਤਾਂ ਹੁਣ ਇਹ ਤਾਂ ਉਹਨਾਂ ਨੂੰ ਪਤਾ ਹੋਊਗਾ, ਫਿਰ ਇੰਨੀ ਕੁ ਵਾਸਤੇ ਗ੍ਰਾਂਟ ਮਿਲੀ ਵੀ ਸੀ ਉਹਨਾਂ ਨੂੰ।
ਚਲੋ, ਅਸੀਂ ਪਤਾ ਕਰਦੇ ਹਾਂ ਵੀ ਤੁਸੀਂ ਜੇ ਜੇ ਸੜਕ ਜੇ ਸੜਕ ਬਣਾਈ ਹੈ, ਗਲੀ ਬਣਾਈ ਹੈ, ਅੱਗੇ ਤੱਕ ਬਣਾਈ ਹੈ, ਤਾਂ ਉਹ ਕਿਹੜੇ ਉੱਤੇ ਬਣਾਈ ਹੈ?
ਹਾਂ ਹਾਂ, ਇਹਦਾ ਪਤਾ ਕਰ ਲਓ ਵੀ ਗ੍ਰਾਂਟ ਇੰਨੀ ਕੁ ਮਿਲੀ ਹੈ ਇਹਨਾਂ ਨੂੰ।
ਪਰ ਲੇਕਿਨ ਆਰਟੀਆਈ ਲੈ ਕੇ ਵੀ ਤੁਸੀਂ ਕੋਸ਼ਿਸ਼ ਕਰੀ ਹੈ ਵੀ ਇਹਦੇ ਬਾਰੇ ਕੋਈ ਜਵਾਬ ਨਹੀਂ ਮਿਲਿਆ।
ਕੋਈ ਜਵਾਬ ਨਹੀਂ ਦਿੱਤਾ ਹੈਗਾ ਜੀ। ਸਰਪੰਚ ਸਾਹਿਬ ਨੂੰ ਦੋ ਵਾਰ ਆਰਟੀਆਈ ਪਾ ਲਈ, ਕੋਈ ਜਵਾਬ ਨਹੀਂ ਦਿੱਤਾ ਜੀ। ਬੀਡੀਓ ਸਾਹਿਬ ਨੂੰ ਪਾਈ ਤੀ, ਬੀਡੀਓ ਸਾਹਿਬ ਨੇ ਸਾਨੂੰ ਦੁਬਾਰਾ ਰਿਟਰਨ ਦਿੱਤਾ ਵੀ ਇਹਦੇ ਬਾਰੇ ਤੇ ਤੁਸੀਂ ਅ, ਬਲਾਲਾ ਸਾਹਿਬ ਨੂੰ ਮਿਲੋ ਜੀ, ਬੀਡੀਪੀਓ ਨੂੰ, ਤੇ ਦੂਜਾ ਜਾਂ ਫਿਰ ਸਰਪੰਚ ਸਾਹਿਬ ਨਾਲ ਸੰਪਰਕ ਕਰੋ। ਸਰਪੰਚ ਨਾਲ ਸੰਪਰਕ ਕਰਿਆ ਤਾਂ ਜੀ ਉਹ ਕਹਿੰਦਾ ਮੇਰੇ ਕੋਲ ਕਹਿੰਦਾ ਕੋਈ ਰਿਕਾਰਡ ਨਹੀਂ ਹੈਗਾ ਜੀ ਇਹਦਾ ਵੀ ਮੈਂ
ਇਹ ਇਹ ਇੱਟ ਲੱਗੀ ਹੈ, ਕਿੰਨੀ ਗ੍ਰਾਂਟ ਲੱਗੀ ਹੈ, ਇਹ ਤਾਂ ਰਿਕਾਰਡ ਕੋਈ ਹੈ ਨਹੀਂ।
ਇਹਦਾ ਕੋਈ ਰਿਕਾਰਡ ਨਹੀਂ। ਅਸੀਂ ਉਹੀ ਤਾਂ ਪੁੱਛ ਰਹੇ ਹਾਂ ਵੀ ਇਹ ਗ੍ਰਾਂਟ ਕਦੋਂ ਆਈ, ਇਹ ਮਤਾ ਪਾਸ ਕਾਪੀ ਤੇ ਐਸਟੀਮੇਟ, ਬਾਕੀ ਡਿਮਾਂਡ, ਇਹ ਸਾਰੀਆਂ ਚੀਜ਼ਾਂ ਅਸੀਂ ਚਾਹੁੰਦੇ ਹਾਂ ਜੀ ਵੀ ਸਾਨੂੰ ਇਹਦਾ ਪਤਾ ਲੱਗਣਾ ਚਾਹੀਦਾ ਹੈ। ਹਾਲਾਂਕਿ ਜਗ੍ਹਾ ਇਹ ਸਾਡੀ ਹੈ ਤੇ ਇਹਦੇ ਵਿੱਚ ਗਲੀ ਜਿਹੜੀ ਕਿੱਥੋਂ ਆ ਗਈ, ਕਿੱਕਣਾ ਬਣਾਈ ਹੈ, ਇਹ ਅਸੀਂ ਜਾਣਨਾ ਚਾਹੁੰਦੇ ਹਾਂ ਜੀ।
ਤੇ ਬੀਬੀ ਜੀ, ਤੁਸੀਂ ਕਹਿੰਦੇ ਸੀਗੇ ਵੀ ਆਹ ਮਕਾਨ ਤੁਹਾਡਾ ਹੈ, ਤੇ ਮਕਾਨ ਤੁਹਾਡਾ ਹੈ, ਪਰ ਲੇਕਿਨ ਜਿਹੜੀ ਗਲੀ ਵੀ ਤੁਹਾਡੀ ਹੈ।
ਸਾਡੀ ਗਲੀ ਹੈ, ਸਾਨੂੰ ਲੱਗਦੀ ਹੈ ਜੀ ਗਲੀ ਸਾਡੀ ਪੱਕੀ ਲਿਖੀ ਹੋਈ।
ਨਹੀਂ, ਗਲੀ ਲੱਗਦੀ ਹੈ ਜਾਂ ਜ- ਜਗ੍ਹਾ ਤੁਹਾਡੀ ਹੈ?
ਹਾਂਜੀ, ਜਗ੍ਹਾ ਸਾਡੀ ਇੱਥੇ ਤੱਕ ਆ, ਗਲੀ ਸਾਡੀ ਹੈ, ਸਾਨੂੰ ਲੱਗਦੀ ਹੈ ਜੀ, ਆਹ ਸਰਕਾਰੀ ਗਲੀ ਲੱਗਦੀ ਸਾਨੂੰ ਆ ਜੀ।
ਤੁਸੀਂ ਡਿਮਾਂਡ ਕੀਤੀ ਹੋਣੀ ਹੈ ਸਰਪੰਚ ਨੂੰ ਵੀ ਇੱਥੇ ਜਗ੍ਹਾ ਗਲੀ ਬਣਾਓ।
ਹਾਂਜੀ, ਪਹਿਲਾਂ ਹੈ ਤੀ ਗਲੀ ਸ਼ੁਰੂ ਤੋਂ ਹੀ, ਸਾਨੂੰ ਕਦੇ ਅਸੀਂ ਲਿਆ ਵਾ ਅੱਜ ਦੀ ਜਗ੍ਹਾ ਲਈ ਵੀ ਜਦ ਉਹਦੇ ਵਿੱਚ ਲਿਖੀ ਵੀ ਹੈ ਸਾਨੂੰ। ਹਾਂਜੀ।
ਪਹੀ ਪਹੀ ਹੈ ਵੀ ਲਿਖੀ ਹੋਈ ਹੈ।
ਹਾਂ, ਗਲੀ ਜੀ, ਗਲੀ ਲਿਖੀ ਵੀ, ਗਲੀ ਲਿਖੀ ਵੀ ਹੈ ਜੀ। ਹਾਂਜੀ।
ਤੁਹਾਡੇ ਇਸ ਮਕਾਨ ਨੂੰ ਹੋਰ ਪਾਸੇ ਵੀ ਰਸਤਾ ਹੈਗਾ?
ਹਾਂ, ਪਰਾਂ ਨੂੰ ਵੀ ਹੈਗਾ ਜੀ ਸਾਨੂੰ। ਹਾਂਜੀ, ਸੜਕ ਲੱਗਦੀ ਸਾਨੂੰ ਪਰਾਂ ਨੂੰ। ਹਾਂਜੀ, ਕੋਈ ਨਾ ਆ ਜਾਂਦੇ, ਦਿਖਾ ਦਿੰਦੇ ਸਾਨੂੰ ਹੁਣ ਸਭ ਕੁਝ ਰਜਿਸਟਰੀ ਦਿਖਾ।
ਹਾਂ ਬੀਬੀ, ਤੂੰ ਵੀ ਆ ਜਾ ਆਪਾਂ ਨੂੰ ਹੁਣ ਜਰਾ ਇੱਕ ਮਿੰਟ ਵੀ ਤੂੰ ਜਿਹੜੀ ਗੱਲ ਕਰਨੀ ਚਾਹੁੰਦੀ ਹੈ। ਕਿਆ ਨਾਮ ਤੁਹਾਡਾ?
ਸਾਡੀ ਜਗ੍ਹਾ ਜੀ ਬਾਹਰ ਆ ਜਗ੍ਹਾ ਜਿਹੜੀ ਨਾ ਮੇਰੇ ਤਾਂ
ਹਾਂ ਬੀਬੀ, ਨਹੀਂ ਬੀਬੀ, ਤੂੰ ਇਹ ਦੱਸ,
ਇਹ ਖਰੀਦੀ ਆ ਇੱਧਰ ਇਹਨਾਂ ਨੇ ਇਹਨਾਂ ਨੂੰ ਗਲੀ ਲੱਗੀ ਵੀ ਤੀ।
ਤੁਹਾਡੇ ਮਕਾਨ ਕਿਹਦਾ, ਕੌਣ ਹੈ ਨਾਮ?
ਮੇਰਾ ਨਾਮ ਨਸੀਬ ਕੌਰ ਆ। ਹਾਂਜੀ,
ਤੇ ਜਿੱਥੇ ਗਲੀ
ਇਹ ਗਲੀ ਸਾਨੂੰ ਲੱਗਦੀ ਹੈ ਜੀ ਇੱਧਰ ਨੂੰ ਇਹ।
ਇਹ ਪੰਚਾਇਤ
ਹਾਂਜੀ, ਪੰਚਾਇਤ ਦੀ ਬਣੀ ਵੀ ਆ, ਤੁਸੀਂ ਦੇਖ ਲਿਓ।
ਅੱਗੇ ਜਗ੍ਹਾ ਤੇਰੀ ਹੈ, ਅੱਗੇ ਜਗ੍ਹਾ ਤੇਰੀ ਹੈ।
ਹਾਂਜੀ, ਅੱਗੇ ਸਾਡੀ ਜਗ੍ਹਾ।
ਤੇ ਹੁਣ ਤੁਸੀਂ ਇਹ ਚਾਹੁੰਦੇ ਆ ਪੰਚਾਇਤ ਨੂੰ ਕਹੇਗੇ ਵੀ ਸਾਡੀ ਗਲੀ ਅੱਗੇ ਤੱਕ ਬਣਾਈ ਜਾਏ?
ਸਾਨੂੰ ਲੋੜ ਹੀ ਨਹੀਂ, ਉੱਧਰ ਕਹਾਂ ਟੋਬਾ ਹੈ। ਇਹ ਸਾਨੂੰ ਲੱਗੀ ਵੀ ਆ, ਅਸੀਂ ਜਦ ਮਕਾਨ ਵੀ ਪਾ ਸਕਦੇ ਹਾਂ, ਆਪਣਾ ਗਲੀ ਇੱਧਰ ਨੂੰ ਹੈਗੀ ਆ ਸਾਨੂੰ। ਹਾਂਜੀ, ਆਹ ਗਲੀ ਵੀ ਲੱਗੀ ਵੀ ਆ, ਉਹ ਪਰਲੀ ਪਲਾਟਾਂ ਉਹਨੂੰ ਖਰੀਦੇ ਵੇ ਇਹਨਾਂ ਨੇ ਪਲਾਟ ਜਿਹੜੇ ਖੜੇ ਬੰਦੇ ਆ।
ਕਹਿਣ ਦਾ ਮਤਲਬ ਇਹ ਹੈ
ਖੜ ਬੋਲ ਤੂੰ ਵੀ ਪਰਮਜੀਤ, ਤੂੰ ਵੀ ਬੋਲ।
ਜਿਹੜੇ
ਬੰਦਿਆਂ ਨਾਲ ਜਿਹੜੇ ਉਹ ਖੜੇ ਆ ਜੀ, ਠੀਕ ਹੈ ਜੀ, ਜਿਹੜਾ ਇਹਨਾਂ ਦਾ
ਜਿਹੜਾ ਆ ਆ ਬਲਵਿੰਦਰ ਸਿੰਘ ਜਿਹੜਾ
ਨਹੀਂ ਨਹੀਂ ਜਿਹੜਾ ਪਹਿਲਾ ਸਰਪੰਚ ਦਾ ਜੀ, ਉਹਨਾਂ ਨੇ ਪਾਸ ਕਰੀ ਹੋਈ ਆ।
ਪਰਮਜੀਤ, ਪਰਮਜੀਤ ਬੋਲ
ਉਹ ਖੜਾ ਬੰਦਾ ਜਿਹਦੀ ਜਗ੍ਹਾ ਇਹ ਆ ਦੇ ਆਹ ਪਲਾਟ ਆ ਉਹ ਬੰਦੇ ਦਾ, ਆਹ ਜਿਹੜਾ ਖੜਾ ਸਾਹਮਣੇ। ਹਾਂਜੀ, ਇਹ ਪਲਾਟ ਇਹਨਾਂ ਦਾ ਜੀ, ਇਹ ਇਹ ਗਲੀ ਇਹਨਾਂ ਨੂੰ ਵੀ ਲੱਗੀ ਹੋਈ ਆ ਜੀ। ਹਾਂਜੀ,
ਆ ਪਰਮਜੀਤ ਤੂੰ ਵੀ ਬੋਲ ਹੁਣ।
ਕਹਿਣ ਦਾ ਮਤਲਬ ਤੁਹਾਡਾ ਇਹ ਹੈ ਵੀ ਆਹ ਪਲਾਟ ਉਹ ਬੰਦੇ ਦਾ ਏ, ਕਾਲੀ ਪੱਗ ਵਾਲੇ ਦਾ।
ਜਿਨ੍ਹਾਂ ਨੇ, ਮੈਂ ਸੁਣ ਲਓ ਗੱਲ, ਜਿਨ੍ਹਾਂ ਨੇ ਬੰਦੇ ਨੇ ਦਿੱਤਾ ਹੋਇਆ ਪਲਾਟ, ਉਹਨਾਂ ਨੇ ਸਾਈਨ ਕਰੇ ਹੋਏ, ਉਹ ਜਿਉਂਦਾ ਬੈਠਾ ਜਿਹਦੇ ਪਲਾਟ ਆ, ਉਹਨਾਂ ਨੂੰ ਇਹ ਗਲੀ ਸਪੈਸ਼ਲ ਲੱਗੀ ਹੋਈ ਆ ਜੀ।
ਜਿਉਂਦਾ ਬੈਠਾ ਹੈ,
ਅੱਛਾ,
ਜਗ੍ਹਾ ਉਹਨਾਂ ਦੀ ਆ ਇਹ।
ਹਾਂਜੀ,
ਕਹਿਣ ਦਾ ਮਤਲਬ ਇਹ ਹੈ ਵੀ ਆਹ ਪਲਾਟ ਹੈ, ਆਹ ਪਲਾਟ ਨੂੰ ਗਲੀ।
ਇਹ ਇਹ ਬੰਦੇ ਦਾ ਪਲਾਟ ਆ, ਇਹ ਇਹਨੂੰ ਵੀ ਗਲੀ ਲੱਗੀ ਹੋਈ ਆ।
ਇਹ ਬਾਹਰ ਇਹ ਪਿੰਡ ਦੀ ਜਗ੍ਹਾ ਨਹੀਂ, ਇਹ ਬਾਹਰ ਦੀ ਜਗ੍ਹਾ ਜਿਨ੍ਹਾਂ ਨੇ ਖਰੀਦੀ ਆ ਘਰਾਂ ਨੇ ਸਾਰਿਆਂ ਨੇ, ਪਿੰਡ ਦੀ ਨਹੀਂ ਹੈਗੀ ਜਗ੍ਹਾ ਇਹ।
ਹਾਂਜੀ।
ਆਹ ਗਲੀ ਇਹਨਾਂ ਨੂੰ ਲੱਗਦੀ ਆ ਉਹ।
ਬਿਲਕੁਲ, ਹਾਂਜੀ, ਗੱਲ ਸਹੀ ਬੋਲ ਰਹੇ ਬੰਦੇ।
ਨਹੀਂ ਜੀ, ਇਹ ਤਾਂ ਗਲਤ ਬੋਲ ਰਹੇ ਆ ਜੀ।
ਆਹ ਪਲਾਟ ਤੁਹਾਡਾ ਹੈ?
ਸਾਨੂੰ ਅਸੀਂ ਤਾਂ ਚਾਹੁੰਦੇ ਹਾਂ, ਅਸੀਂ ਤਾਂ ਜਿਹਨੇ ਜਸਪਾਲ ਸਿੰਘ ਨੇ ਦਿੱਤੀ ਹੈ ਜੀ, ਜਸਪਾਲ ਸਿੰਘ ਨੂੰ ਵੀ ਅਸੀਂ ਇਹ ਗੱਲ ਕਹੀ ਆ, ਉਹ ਇਹ ਕਹਿ ਰਹੇ ਵੀ ਜਸਪਾਲ ਸਿੰਘ ਦੇ ਕਹਿਣ ਤੇ ਗਲੀ ਬਣਾਈ ਆ ਅਸੀਂ। ਅਗਰ ਜਸਪਾਲ ਸਿੰਘ ਦੇ ਕਹਿਣ ਤੇ ਗਲੀ ਮੰਗਾਈ ਆ, ਮੈਂ ਜਸਪਾਲ ਸਿੰਘ ਨੂੰ ਕਿਹਾ ਵੀ ਇਹ ਜਿਹੜੀ ਜਗ੍ਹਾ ਵੀ ਇਹ ਤਾਂ ਟਹਿਲ ਸਿੰਘ ਦੀ ਜਗ੍ਹਾ, ਉਹ ਕਹਿੰਦੇ ਵੀ ਇਹ ਮੇਰੇ ਹਿੱਸੇ 'ਚ ਆ ਗਈ, ਅਸੀਂ ਭਲਿਆਣ ਉਹਨਾਂ ਨੂੰ ਇੱਧਰ ਉੱਧਰ ਕਰਕੇ ਦੇਤੀ। ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਜੇ ਤੁਹਾਡਾ ਤਬਾਦਲਾ ਹੋਇਆ ਕੋਈ ਉਹ ਕਾਗਜ਼ ਦੇ ਦਿਓ, ਜਾਂ ਫਿਰ ਜਿਹੜੀ ਤੁਸੀਂ ਕਹਿ ਰਹੇ ਵੀ ਅਸੀਂ ਪੁਰਾਣੇ ਜ਼ਮਾਨਿਆਂ 'ਚ ਸੰਤਾਲੀ ਤੋਂ ਪਹਿਲਾਂ ਭਾਪਿਆਂ ਤੋਂ ਲੱਤੀ ਹੋਈ ਹੈ ਜਾਂ ਸੰਤਾਲੀ ਤੋਂ ਬਾਅਦ ਜੀ, ਵੀ ਜਾਂ ਤੁਹਾਡੇ ਕੋਲ ਉਹ ਕਾਗਜ਼ ਹੋਊਗਾ ਸਾਨੂੰ ਉਹ ਦਿਖਾ ਦਿਓ। ਉਹ ਫਿਰ ਇਹ ਗੱਲ ਤੋਂ ਪੱਲਾ ਝਾੜ ਲਿਆ, ਕਹਿੰਦੇ ਜੇ ਮੈਂ ਉਹ ਕਾਗਜ਼ ਦਿਖਾਉਣਾ ਤਾਂ ਰੱਫੜ ਪੈਂਦਾ ਜੀ ਕਹਿੰਦਾ। ਇਹ ਜਸਪਾਲ ਇਹ ਸਾਰੀ ਜਗ੍ਹਾ ਮੇਰੀ ਆ, ਜਿਹੜੀ ਅੱਗੇ ਜੈਬ ਸਿੰਘ ਨੂੰ ਜਗ੍ਹਾ ਦਿੱਤੀ ਆ ਜੀ ਜਸਪਾਲ ਸਿੰਘ ਨੇ ਜੀ, ਉਹ ਜਗ੍ਹਾ ਵੀ ਮੇਰੇ ਕੋਲੇ ਤੀ ਜੀ, ਮੇਰੇ ਕਬਜ਼ੇ ਵਿੱਚ, ਇਹਦੇ ਟਹਿਲ ਸਿੰਘ ਨੇ ਸਾਨੂੰ ਜਗ੍ਹਾ ਸੰਭਾਲੀ ਹੋਈ ਹੈ ਜੀ ਇਹ।
ਹੁਣ ਇਹ ਸਾਰੀ ਜਗ੍ਹਾ ਤੁਹਾਡੀ ਹੈ ਇਹ?
ਉਸ ਤੋਂ ਬਾਅਦ ਜੀ ਫਿਰ ਇਹ ਜਸਪਾਲ ਸਿੰਘ ਨੇ ਜਿੱਦਣ ਇਹ ਜਗ੍ਹਾ ਦਿੱਤੀ ਹੈ ਜੀ, ਜਸਪਾਲ ਸਿੰਘ ਕਹਿੰਦਾ ਵੀ ਉਹ ਮੈਂ ਜੈਬ ਸਿੰਘ ਨੂੰ ਜਗ੍ਹਾ ਦੇਣੀ ਆ। ਮੈਂ ਕਿਹਾ ਠੀਕ ਆ, ਚਲੋ ਕੋਈ ਗੱਲ ਨਹੀਂ, ਵੀ ਜੇ ਤੁਸੀਂ ਕਹਿੰਦੇ ਜਸਪਾਲ ਸਿੰਘ ਨੂੰ ਦੇ ਦਿਓ, ਵੀ ਜੈਬ ਸਿੰਘ ਨੂੰ ਦੇ ਦਿਓ, ਕੋਈ ਗੱਲ ਨਹੀਂ, ਉਹ ਵੀ ਗਰੀਬ ਬੰਦਾ ਜੀ। ਅਸੀਂ ਜਸਪਾਲ ਸਿੰਘ ਨੂੰ ਵੀ ਦੇਤੀ। ਉਹ ਤੋਂ ਬਾਅਦ ਆਹ ਜਸਪਾਲ ਸਿੰਘ ਨੇ ਫਿਰ ਮੈਨੂੰ ਕਾਗਜ਼ ਨਹੀਂ ਬਣਾ ਕੇ ਦਿੱਤਾ, ਬਹੁਤ ਦੇਰ ਨਹੀਂ ਬਣਾ ਕੇ ਦਿੱਤਾ ਹੈਗਾ ਜੀ।
ਹੁਣ ਬਣਾਤਾ ਵਾ।
ਹੁਣ ਉਹਨਾਂ ਨੇ ਫਿਰ ਉਸ ਤੋਂ ਬਾਅਦ ਬਣਾ ਕੇ ਦਿੱਤਾ ਮੈਨੂੰ, ਜਦੋਂ ਮੈਂ ਪ੍ਰੈਸ਼ਰ ਪਾਇਆ ਜੀ ਕਿਸੇ ਹੋਰ ਉਹਨਾਂ ਦੇ ਵਿੱਚ ਰਿਸ਼ਤੇਦਾਰ ਨੂੰ ਪਾ ਕੇ, ਤਾਂ ਉਹਨਾਂ ਦੇ ਕਹਿਣ ਤੇ ਉਹਨੇ ਬਣਾ ਕੇ ਦਿੱਤਾ। ਫਿਰ ਜਿਹੜੀ ਹੁਣ ਇਹ ਕਹਿ ਰਹੇ ਵੀ ਗਲੀ ਆ ਜੀ, ਗਲੀ ਜਸਪਾਲ ਨੇ ਗਲੀ ਇਹਨਾਂ ਦੇ ਕਹਿਣ ਤੇ ਲਿਖਤੀ ਜੀ ਵੀ ਗਲੀ ਆ ਜੀ ਇਹ। ਜਸਪਾਲ ਨੇ ਇਹਨਾਂ ਨੂੰ ਕਹਿ ਇਹਨਾਂ ਦੇ ਕਹਿਣ ਤੇ ਲਿਖੀ ਹੈ ਜੋ ਜਸਪਾਲ ਨੇ ਲਿਖਿਆ ਜੀ, ਜੋ ਉਹਨੇ ਆਪਣੇ ਵੱਲ ਤੇ ਬਣਾ ਕੇ ਦਿੱਤੀ ਸਾਨੂੰ। ਹੁਣ ਅਸੀਂ ਜਸਪਾਲ ਸਿੰਘ ਤੋਂ ਵੀ ਮੰਗ ਕਰਦੇ ਹਾਂ ਵੀ ਸਾਨੂੰ ਇਹਦਾ ਕੋਈ ਤੁਹਾਡੇ ਕੋਲ ਰਿਕਾਰਡ ਆ ਉਹ ਦਿਓ ਸਾਨੂੰ।
ਬਿਲਕੁਲ, ਅ, ਜਿਹੜੀ ਗੱਲਬਾਤ ਸੁਣੀ ਹੈ, ਪਰ ਲੇਕਿਨ ਗਾਹਾਣਾ ਸਾਰਾ ਇਹੀ ਹੈ ਵੀ ਇਹ ਪੰਚਾਇਤ ਵੱਲੋਂ ਜਿਹੜੀ ਆ ਇੱਟਾਂ ਟਾਈਲਾਂ ਜਿਹੜੀਆਂ ਲਗਾਈਆਂ ਗਈਆਂ, ਕਿਆ ਇਹ ਵਾਕਈ ਸਹੀ ਤਰੀਕੇ ਨਾਲ ਸਹੀ ਜਗ੍ਹਾ ਦੇ ਉੱਤੇ? ਕਿਉਂਕਿ ਅੱਜ ਕੱਲ੍ਹ ਜਦੋਂ ਵੀ ਕਿਸੇ ਦੀ ਵੀ ਜ਼ਮੀਨ ਹੋਵੇ ਜਾਂ ਕਿਸੇ ਦੇ ਅੱਗੇ ਹੋਵੇ ਤਾਂ ਪੰਚਾਇਤ ਨੂੰ ਬਕਾਇਦਾ ਲਿਖ ਕੇ ਲੈਣਾ ਪੈਂਦਾ ਹੈ, ਫਿਰ ਹਲਫੀਆ ਬਿਆਨ ਲੈਣੇ ਪੈਂਦੇ ਆ, ਤਾਂ ਹੀ ਅਸੀਂ ਕਿਤੇ ਵੀ ਸਰਕਾਰੀ ਟਾਈਲ ਲਗਾ ਸਕਦੇ ਹਾਂ, ਕਿਉਂਕਿ ਸਰਕਾਰੀ ਪੈਸੇ ਦਾ ਗਲਤ ਇਸਤੇਮਾਲ ਕਰਨ ਵਾਲੇ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ।
ਮੈਂ ਮੈਂ ਇੱਥੇ ਹੀ ਰਹਿਣਾ, ਮੈਂ ਜੰਮਿਆ ਪਲਿਆ ਇੱਥੇ ਆ। ਤੇਰਾ ਘਰ ਕਿੱਥੇ ਆ? ਘਰ ਮੇਰੇ ਜਿੱਥੇ ਮਰਜ਼ੀ ਹੋਵੇ, ਸਾਰੇ ਘਰ ਮੇਰੇ ਆ। ਕਿਹੜਾ ਘਰ ਆ ਤੇਰਾ? ਮੇਰੇ ਸਾਰੇ ਘਰ ਆ ਇਹ। ਘਰ ਨਹੀਂ ਲੈ, ਘਰੇ ਨਹੀਂ ਹੈਗਾ। ਮੇਰੇ ਸਾਰੇ ਘਰ ਆ ਇੱਥੇ। ਸਾਰੀ ਉਮਰ ਤੂੰ ਬਾਹਰ ਕੱਢਤੀ। ਹਾਂ,
ਹਾਂਜੀ ਹਾਂਜੀ ਹੁਕਮ ਜੀ।
ਅਸੀਂ ਜੰਮੇ ਪਲੇ ਹੀ ਇੱਥੇ ਆ।
ਇੱਕ ਮਿੰਟ ਜੀ, ਜ਼ਿਆਦਾ ਗੱਲ ਸਾਨੂੰ ਕਰ ਲੈਣ ਤੋਂ ਨਾ ਫਿਰ।
ਇੱਕ ਮਿੰਟ ਲਿਆਓ ਜਰਾ। ਸਰਪੰਚ ਸਾਹਿਬ ਇਸ ਵੇਲੇ ਸਾਡੇ ਕੋਲ ਪਹੁੰਚ ਚੁੱਕੇ ਨੇ। ਕਿਆ ਨਾਮ ਸਰਪੰਚ ਸਾਹਿਬ ਤੁਹਾਡਾ?
ਹਰਪਾਲ ਸਿੰਘ ਜੀ।
ਹਰਪਾਲ ਸਿੰਘ ਜੀ, ਇਹਨਾਂ ਬੰਦਿਆਂ ਨੇ ਇੱਕ ਸ਼ਿਕਾਇਤ ਕਰੀ ਹੋਣੀ, ਆਰ ਟੀ ਆਈ ਵੀ ਪਾਈ ਹੈ ਵੀ ਜੀ ਇਹ ਜਿਹੜੀਆਂ ਤੁਸੀਂ ਨ- ਅਹ ਲਾਈ ਹੈ, ਗ੍ਰਾਂਟ ਲਾਈ ਹੈ, ਇਹ ਨਜਾਇਜ਼ ਲਾਈ ਹੈ, ਕਿਆ ਸਹੀ ਹੈ ਗਲਤ ਹੈ?
ਪਹਿਲੀ ਗੱਲ ਤਾਂ ਹੈਗੀ ਆ ਇਹ ਪੁਰਾਣੀ ਪੰਚਾਇਤ ਦਾ ਸਿਸਟਮ ਚੱਲਦਾ ਹੁੰਦਾ ਗਲੀ ਦਾ, ਠੀਕ ਹੈ ਜੀ। ਦੂਜੀ ਗੱਲ, ਇਹਨਾਂ ਦੀਆਂ ਫਰਦਾਂ ਜੋ ਇਹਨਾਂ ਦੇ ਕਾਗਜ਼ ਪੱਤਰ ਹੈਗੇ ਮੰਗਾ ਕੇ ਦੇਖੋ ਵੀ ਇਹ ਗਲੀ ਇੱਕ ਜਗ੍ਹਾ ਦੇ ਵਿੱਚ ਬੋਲਦੀ ਜਾਂ ਨਹੀਂ ਬੋਲਦੀ। ਜਦੋਂ ਮਹਿਕਮੇ ਨੇ ਪ੍ਰਸ਼ਾਸਨ ਨੇ, ਇੱਕ ਮਿੰਟ ਜੀ, ਸਾਡੀ ਨਵੀਂ ਪੰਚਾਇਤ ਬਣੀ ਹੈ, ਜਦੋਂ ਪ੍ਰਸ਼ਾਸਨ ਨੇ ਇੱਥੇ ਆ ਕੇ ਮੌਕਾ ਦੇਖਿਆ ਆ, ਮੌਕਾ ਦਿਖਾਇਆ ਏ, ਜੋ ਇਹਨਾਂ ਦੇ ਕਾਗਜ਼ਾਂ ਦੇ ਵਿੱਚ ਹੈਗੀ ਉਹ ਗਲੀ ਬੋਲਦੀ ਆ।
ਤੁਹਾਡੇ ਮੁਤਾਬਕ ਤੁਹਾਡੇ ਮੁਤਾਬਕ
ਜਦੋਂ ਗਲੀ ਬੋਲਦੀ ਆ, ਬਣਨੀ ਨਹੀਂ ਬਣਨੀ ਬਣਨੀ ਚਾਹੀਦੀ, ਨਹੀਂ ਬਣਨੀ ਚਾਹੀਦੀ, ਤੁਸੀਂ ਦੱਸੋ। ਠੀਕ ਹੈ, ਜਿਸ ਬੰਦੇ ਨੇ ਇਹ ਪਲਾਟ ਵੇਚੇ ਆ, ਜਗ੍ਹਾ ਵੇਚੀ ਆ, ਉਹਨੇ ਗਲੀ ਵਿੱਚ ਲਿਖਤ ਕਰਾਈ ਹੋਈ ਆ ਵੀ ਛੱਡੀ ਹੋਈ ਆ।
ਗਲੀ ਜਿਹੜੀ ਗਲੀ ਦਾ
ਉਹ ਇਹਨਾਂ ਤੋਂ ਪੁੱਛੋ ਹੈਗੀ ਨਹੀਂ ਹੈਗੀ, ਇਹਨਾਂ ਦੇ ਡਾਕੂਮੈਂਟ ਚੈੱਕ ਕਰ ਲਓ। ਜਦੋਂ ਗਲੀ ਲਿਖਤ ਵਿੱਚ ਹੈਗੀ ਆ।
ਦੋਨਾਂ ਦੋਨਾਂ ਦੋ- ਦੋਨਾਂ ਦੇ ਵਿੱਚ ਲਿਖਿਆ ਹੋਇਆ ਵੀ ਗਲੀ ਹੈ,
ਹਾਂਜੀ, ਲਿਖਿਆ ਵਾ ਜੀ ਇਹਨਾਂ ਨੇ ਬਿਲਕੁਲ ਸਾਫ਼ ਤੇ ਜੀ। ਹਾਂਜੀ, ਗਲੀ ਆ ਲਿਖੀ, ਗਲੀ ਦੀ ਜਗ੍ਹਾ ਲਿਖੀ ਵੀ ਹੈ ਜੀ, ਲੋ ਲਿਖੀ ਵੀ ਹੈ ਜੀ ਬਸ ਜੋ ਵੀ ਹੈਗਾ
ਤੁਹਾਡੇ ਕੋਲ ਲਿਖਿਆ ਹੋਇਆ ਕੁਛ?
ਸਾਡੇ ਕੋਲ ਜਿਹੜੀ ਜਸਪਾਲ ਸਿੰਘ ਨੇ ਜੀ, ਉਹਨਾਂ ਦੇ ਕਹਿਣ ਤੇ ਗਲੀ ਲਾਤੀ ਵੀ ਇਹ ਗਲੀ ਹੈ ਜੀ। ਜੇ ਇਹ
ਲਿਖ ਕੇ ਦਿੱਤੀ ਵੀ ਹੈ ਜੀ।
ਗਲੀ ਹੈਗੀ ਆ ਜੀ ਇਹ।
ਇੱਕ ਮਿੰਟ, ਤੁਹਾਡਾ ਕੰਮ
ਨਹੀਂ।
ਜੇ ਇਹ ਗਲੀ ਕਹਿ ਰਿਹਾ ਵੀ ਮੇਰੀ ਜਗ੍ਹਾ ਖਰੀਦੀ ਹੋਈ ਆ, ਫਿਰ ਇਹਦੇ ਜਿਹੜੇ ਕਾਗਜ਼ ਆ ਜੀ, ਉਹ ਕਾਗਜ਼ਾਂ 'ਚ ਦੇਖੋ ਵੀ ਕਿੰਨੀ ਇਹਦੀ ਜਗ੍ਹਾ ਜੀ, ਕਿੰਨੀ ਇਹਨੇ ਲੱਤੀ ਹੋਈ ਹੈ, ਕਿੰਨੀ ਚ ਇਹਨੇ ਬਣਾਈ ਹੋਈ ਆ। ਉਹ ਗ- ਇਹ ਗਲੀ ਜਾ ਕਿੱਥੇ ਰਹੀ ਹੈ ਜੀ? ਇਹ ਸਾਡਾ ਫਿਰ
ਇੱਕ ਗੱਲ ਹੋਰ ਹੈ, ਸ- ਗਲੀ ਜਿਹੜੀ ਹੈ ਜਿਵੇਂ ਆਪਾਂ ਦੇਖਦੇ ਵੀ ਇੱਥੋਂ ਗਲੀ ਸ਼ੁਰੂ ਹੋਈ ਹੈ, ਕਿਤੇ ਨਾ ਕਿਤੇ ਪਾਰ ਹੋਣੀ ਚਾਹੀਦੀ ਹੈ।
ਇਹਦੇ ਬਾਰੇ ਸਾਨੂੰ ਨਹੀਂ ਨੌਲੇਜ ਹੈਗੀ ਕੋਈ ਵੀ, ਠੀਕ ਹੈ ਕਿ ਨਹੀਂ?
ਵੈਸੇ ਆਪਾਂ ਮੈਂ ਤੁਹਾਨੂੰ ਜਿਹੜੀ ਗੱਲ ਕਰੀ,
ਜੋ ਨਹੀਂ ਨਹੀਂ ਇੱਕ ਮਿੰਟ ਜੀ, ਅਸੀਂ ਬਚਪਨ 'ਚ ਇਹੀ ਸਕੂਲ 'ਚ ਪੜ੍ਹੇ ਆ, ਇੱਥੇ ਹੀ ਪੜ੍ਹੇ ਆ, ਠੀਕ ਹੈ ਕਿ ਨਹੀਂ? ਇੱਥੋਂ ਹੀ ਗਏ ਆ, ਸਾਨੂੰ ਤਾਂ ਪਤਾ ਇੱਥੇ ਘਰ ਤੱਕ ਦਾ ਪਤਾ ਹੁੰਦਾ ਤਾਂ। ਇਹ ਤਾਂ ਹੁਣ ਜਿਹਨੇ ਪਲਾਟ ਜਗ੍ਹਾ ਵੇਚੀ ਹੈ ਨਾ, ਸਾਨੂੰ ਤਾਂ ਆਪ ਵੀ ਨਹੀਂ ਤਾਂ ਪਤਾ ਵੀ ਇੱਥੇ ਨੂੰ ਗਲੀ ਹੈਗੀ ਆ। ਇਹਦੇ ਬਾਰੇ ਸਾਨੂੰ ਨਹੀਂ ਸੀ ਪਤਾ ਹੈਗਾ, ਠੀਕ ਹੈ ਕਿ ਨਹੀਂ?
ਚਲੋ ਆਪਾਂ ਅੱਗੇ ਵੀ ਘਰ ਹੈਗੇ ਆ ਤਾਂ ਅੱਗੇ ਟੋਬਾ ਇਹ
ਅੱਗੇ ਵੀ ਘਰ ਹੈਗੇ ਆ, ਘਰਦਿਆਂ ਦਾ ਉਹ ਅੱਗੇ ਘਰਦਿਆਂ ਦਾ ਮੈਟਰ ਆ, ਜਾਂ ਫਿਰ ਜੋ ਪਿੰਡ ਦਾ ਨਕਸ਼ਾ ਜਿਹੜਾ ਕਹਿੰਦਾ ਹੋਊਗਾ ਉਹਦੇ ਵਿੱਚ ਹੋਊਗੀ, ਉਹ ਗੱਲਾਂ ਵੱਖਰੀਆਂ, ਠੀਕ ਹੈ ਕਿ ਨਹੀਂ?
ਇਹ ਜਿਹੜੀ ਇਹ ਗਲੀ,
ਹਲੇ ਕੋਲ ਸਾਡੇ ਕੋਲ ਇਹ ਚੀਜ਼ ਦਾ ਸਬੂਤ ਨਹੀਂ ਹੈਗਾ, ਸਾਡੇ ਕੋਲ ਇਹ ਵੀ ਸਬੂਤ ਕੋਈ ਨਹੀਂ ਸੀ ਹੈਗਾ, ਇਹਦਾ ਵੀ ਕੋਈ ਨਹੀਂ ਸੀ ਹੈਗਾ।
ਇਹ ਜਿਹੜੀ ਗ੍ਰਾਂਟ ਪਹਿਲਾਂ ਦੀ ਆਈ, ਤੁਹਾਡੇ ਪਹਿਲਾਂ ਦੀ?
ਇਹ ਪਹਿਲਾਂ ਹੀ ਸਮਾਨ ਆਇਆ ਵਾ, ਪਹਿਲਾਂ ਹੀ ਪਹਿਲੀ ਪੰਚਾਇਤ ਦਾ ਮਟੀਰੀਅਲ ਆਇਆ ਵਾ ਸਾਰਾ ਹੀ ਇੱਥੇ। ਇਹ ਤਾਂ ਬਸ ਬਣਿਆ ਬਣਿਆ ਲੱਗਿਆ ਲੱਗਿਆ ਸਾਡੇ ਮੌਕੇ ਤੇ।
ਕਹਿੰਦੇ ਵੀ ਇਹ ਮੈਨੂੰ ਪਤਾ ਲੱਗਿਆ ਵੀ ਇੱਥੇ ਪਹਿਲਾਂ ਕਿੰਨੀਆਂ ਸਰਪੰਚ ਪੰਚ ਬਣ ਚੁੱਕੇ ਆ, ਲੇਕਿਨ ਉਸ ਵੇਲੇ ਵੀ ਇਹ ਰੌਲਾ ਚੱਲਦਾ ਆ ਰਿਹਾ, ਲੇਕਿਨ ਉਸ ਵੇਲੇ ਸਰ ਗਲੀ ਨਹੀਂ ਬਣੀ, ਜਦੋਂ ਤੁਸੀਂ ਸਰਪੰਚ ਬਣੇ ਤੁਸੀਂ ਬਣਾਈ ਆ,
ਅੱਛਾ ਜੀ। ਨਹੀਂ ਨਹੀਂ ਨਹੀਂ, ਸਾਡਾ ਚੱਕਰ ਨਹੀਂ ਤਾਂ ਹੈਗਾ। ਇਹਦੋਂ ਪਹਿਲਾਂ ਮਟੀਰੀਅਲ ਆਇਆ ਹੋਇਆ, ਇਹ ਸਭ ਕੁਝ ਇੱਥੇ ਹੋਇਆ ਹੋਇਆ ਤਾਂ, ਠੀਕ ਹੈ ਜੀ। ਤੇ ਮੌਕੇ ਤੇ ਖੜ ਕੇ ਇੱਟ ਪ੍ਰਸ਼ਾਸਨ ਨੇ ਆ ਕੇ ਲਵਾਈ ਆ, ਬੀਡੀਓ ਸਾਹਿਬ ਸੀਗੇ, ਤਹਿਸੀਲਦਾਰ ਸੀਗੇ, ਐਸਡੀਐਮ ਸਾਹਿਬ ਸੀਗੇ, ਹਨਾ।
ਕਿਸੇ ਦੇ ਹੁਕਮਾਂ ਨਾਲ ਲੱਗੀ ਹੈ
ਹਾਂ, ਉਹਨਾਂ ਦੇ ਹੁਕਮਾਂ ਨਾਲ ਲੱਗੀ ਆ, ਸਾਨੂੰ ਤਾਂ ਪਤਾ ਨਹੀਂ ਸੀ ਇਹਦੇ ਬਾਰੇ, ਠੀਕ ਹੈ ਕਿ ਨਹੀਂ ਜੀ?
ਬਾਈ ਜੀ? ਤੁਸੀਂ ਫਿਰ ਜਦੋਂ
ਪਰ ਇੱਕ ਚੀਜ਼ ਜ਼ਰੂਰ ਹੈਗੀ ਆ ਵੀ ਜੋ ਕਾਗਜ਼ ਕਹਿੰਦੇ ਨੇ, ਕਾਗਜ਼ਾਂ ਦੇ ਮੁਤਾਬਕ ਗਲੀ ਇੱਧਰ ਨੂੰ ਵੀ ਜਾਂਦੀ ਆ, ਗਲੀ ਇੱਥੇ ਵੀ ਲੱਗਦੀ ਆ, ਠੀਕ ਉਹਦੇ ਮੁਤਾਬਕ। ਅੱਗੇ ਅੱਗੇ ਦੀ ਕੋਈ ਗਲੀ ਨਹੀਂ ਲਿਖੀ ਹੋਈ ਜੀ। ਅੱਗੇ ਵਾਲੀ ਜਗ੍ਹਾ ਵਾਲਾ ਸੁਣੋ ਜੀ, ਉਹ ਜਗ੍ਹਾ ਵਾਲੇ ਦਾ ਦੇਖੋ, ਉਹਦੀ ਜਗ੍ਹਾ ਵਾਲੇ ਦੱਸਣਗੇ ਵੀ ਉਹਨਾਂ ਕੋਲ ਗਲੀ ਹੈਗੀ ਆ ਨਹੀਂ ਹੈਗੀ, ਠੀਕ ਹੈ ਕਿ ਨਹੀਂ?
ਜਦੋਂ
ਐਂ ਤਾਂ ਹੁਣ ਪਿੰਡ 'ਚ ਨੂੰ ਸਾਡੇ ਨਾ ਇੱਥੇ ਪਿੰਡ 'ਚ ਬਹੁਤ ਦੇ ਵਿਹੜਿਆਂ ਦੇ ਵਿੱਚ ਨੂੰ ਲੰਘਦੇ ਤੇ ਉਹ ਗਲੀਆਂ ਥੋੜ੍ਹੀ ਬਣ ਜਾਂਦੀਆਂ, ਸਾਨੂੰ ਨਹੀਂ ਇਹਦੇ ਬਾਰੇ ਪਤਾ ਹੈਗਾ ਵੀਰੇ।
ਜਦੋਂ ਬਾਈ ਜੀ ਜਦੋਂ ਨਾ ਅਸੀਂ ਲੀਕਾਂ ਮਾਰਦੇ ਹਾਂ, ਜਦੋਂ ਆਪਾਂ ਕੋਈ ਲੀਕਾਂ ਮਾਰਦੇ ਹਾਂ ਨਾ, ਜਦੋਂ ਲਾਉਂਦੇ ਹਾਂ ਨਾ ਕੁਛ ਬੈਠ ਕੇ ਨਕਸ਼ਾ ਬਣਾਉਂਦੇ ਹਾਂ, ਤਾਂ ਨਕਸ਼ੇ ਦੇ ਵਿੱਚ ਆਪਾਂ ਡਿਕਲੇਅਰ ਕਰਦੇ ਹਾਂ ਵੀ ਆਹ ਚੀਜ਼ ਅਸੀਂ ਕਿੱਥੇ ਖਤਮ ਕਰ।
ਹਾਂ, ਉਹ ਇੱਥੇ ਤੱਕ ਹੀ ਲਿਖੀ ਵੀ ਅੱਜ ਬਕਾਇਦਾ ਇਹਨਾਂ ਦੇ ਜਿਹੜੀਆਂ ਇਹਨਾਂ ਦੇ ਜੋ ਰਜਿਸਟਰੀਆਂ ਕਾਗਜ਼ ਪੱਤਰ ਹੈਗੇ ਉਹਨਾਂ 'ਚ ਲਿਖੀਆਂ ਹੋਈਆਂ, ਹੱਥ ਲਿਖੀ ਵੀ ਆ, ਉਹ ਗਲੀ ਤੋਂ ਲੈ ਕੇ ਇੱਥੇ ਹੱਦ ਤੱਕ ਗਲੀ, ਇੱਥੋਂ ਲੈ ਕੇ ਉੱਥੇ ਹੱਦ ਤੱਕ ਗਲੀ, ਦਿਸ਼ਾ ਦੱਸੀਆਂ ਹੋਈਆਂ, ਸਾਰਾ ਕੁਝ ਦਿਖਾਇਆ ਬਾਈ ਉਹ 'ਚ।
ਮੈਂ ਕੁਛ ਪਤਾ ਕਰਿਆ ਤੁਹਾਡੇ ਤੁਹਾਡੇ ਪਿੰਡ ਬਾਰੇ, ਮੈਂ ਥੋੜ੍ਹਾ ਜਿਹਾ ਪਤਾ ਕਰਿਆ, ਜਿਵੇਂ ਮੈਨੂੰ ਪਤਾ ਲੱਗਿਆ ਵੀ ਇਹ ਗਲੀਆਂ ਫਿਰਨੀਆਂ, ਜਿਵੇਂ ਆਪਾਂ ਇੱਧਰ ਨੂੰ ਘੁੰਮਦੇ ਆ।
ਫਿਰ ਨਹੀਂ ਤਾਂ ਬਾਹਰਲੇ ਪਾਸੇ ਹੈ ਜੀ। ਹਾਂ, ਫਿਰ ਨਹੀਂ ਬਾਹਰਲੇ ਪਾਸੇ ਉਹ ਪੱਕੀ ਹੈ ਜੀ, ਸਾਰਾ ਕੁਝ ਘੁੰਮ।
ਚਲੋ ਇੱਕ ਮੈਂ ਗੱਲ ਸੁਣਵਾ ਜੀ, ਤੁਸੀਂ ਕਹਿੰਦੇ ਵੀ ਆਹ ਬਣਨੀ ਨਹੀਂ ਚਾਹੀਦੀ ਸੀ, ਤੁਹਾਡੀ ਪਰਸਨਲ ਜਗ੍ਹਾ ਹੈ। ਚਲੋ ਕਈ ਵਾਰੀ ਆਪਾਂ ਸੋਚਦੇ ਵੀ ਚਲੋ ਇੱਥੇ ਯਾਰ ਜਗ੍ਹਾ ਇਹਨੂੰ ਵੀ ਘਰ ਲੱਗਦਾ, ਅੱਗੇ ਵੀ ਘਰ ਲੱਗਦੇ ਆ, ਵੀ ਬਣਨੀ ਚਾਹੀਦੀ। ਤੁਸੀਂ ਕਿਆ ਤਾਂ ਚਾਹੁੰਦੇ ਹੋ?
ਦੇਖੋ ਜੀ, ਜੇ ਤਾਂ ਇਹ ਗੱਲ ਆ ਜੀ ਭਾਈ ਬੰਦੇ ਵਾਲੀ ਬਣਨੀ ਚਾਹੁੰਦੇ ਆ ਜੀ, ਜੇ ਅੱਗੇ ਵਾਲੇ ਵੀ ਕਹਿੰਦੇ ਵੀ ਚਲੋ ਬਣਨੀ ਚਾਹੀਦੀ, ਅਸੀਂ ਕਹਿੰਦੇ ਸਾਫ਼ ਸਫਾਈ ਹੋ ਜਵੇ, ਫਿਰ ਤਾਂ ਠੀਕ ਆ ਜੀ, ਘੁੰਮ ਕੇ ਲੱਗ ਜਵੇ, ਸਿਰੇ ਲੱਗ ਜਵੇ ਜੀ, ਇਹ ਸਾਨੂੰ ਕੋਈ ਇਤਰਾਜ਼ ਨਹੀਂ। ਅਗਰ ਇਹ ਗਾਂ ਨਹੀਂ ਬਣਦੀ ਤਾਂ ਫਿਰ ਇਹ ਵੀ ਨਹੀਂ ਬਣਦੀ।
ਮਤਲਬ ਇਹ ਵੀ ਜਾਂ ਤਾਂ ਸ- ਗਲੀ ਬਣੇ ਤੇ ਸਾਰਿਆਂ ਵਾਸਤੇ
ਸਾਰੀ ਹੋਵੇ ਜੀ। ਅਗਰ ਇਹ
ਜਿਹੜਾ ਮੈਟਰ ਪਹਿਲਾਂ ਚੱਲਦਾ ਸੀ, ਜਾਂ ਤਾਂ ਆਪਾਂ ਉਸ ਗੱਲ ਤੇ ਆ ਜਾਈਏ ਵੀ ਇਹ ਜਗ੍ਹਾ ਦੇ ਵਿੱਚ ਗਲੀ ਆਉਂਦੀ ਨਹੀਂ ਜਾਂ ਨਹੀਂ ਆਉਂਦੀ। ਅੱਗੇ ਵਾਲਾ ਮੈਟਰ ਜਾਂ ਤਾਂ ਕੋਈ ਸਾਬਤ ਕਰ ਦਿਓ ਸਾਨੂੰ ਭਾਈ, ਦੱਸੋ ਭਾਈ ਕਿਹਦੇ ਕੋਲ ਕੀ ਹੈਗਾ, ਕੋਈ ਪ੍ਰੂਫ ਹੈਗਾ, ਵੀ ਅਸੀਂ ਗਲੀ ਸਾਡਾ ਪੰਚਾਇਤ ਦਾ ਕੰਮ ਆ, ਉਹਦਾ ਅਸੀਂ ਕਢਾਵਾਂਗੇ।
ਹਾਂ, ਜੇ ਗੱਲ ਜੇ ਤੁਹਾਡੇ ਕੋਲ ਸਬੂਤ ਹੈ ਨਾ,
ਕੋਈ ਸਾਨੂੰ ਪ੍ਰੂਫ ਹੋਊਗਾ ਸਾਡੇ ਕੋਲ,
ਪੰਚਾਇਤ ਨੂੰ ਸਬੂਤ ਹੋ ਵੀ ਆ ਗਲੀ ਅੱਗੇ
ਹੈ ਕਿ ਨਹੀਂ? ਹੁਣ ਆਹ ਚੀਜ਼ ਇਹਨਾਂ ਦੇ ਕਾਗਜ਼ ਪੱਤਰ ਵੀ ਪੜ੍ਹੇ ਆ ਮੌਕੇ ਤੇ, ਇਹਨਾਂ ਦੇ ਵੀ ਪੜ੍ਹੇ ਆ, ਮੇਰੇ ਖਿਆਲ ਤਿੰਨ ਚਾਰ ਬੰਦਿਆਂ ਦੀਆਂ ਰਜਿਸਟਰੀਆਂ ਹੋਈਆਂ ਵੀ ਇਹਨਾਂ ਦੀਆਂ ਜਿਹੜੇ ਬਣੇ ਹੋਏ ਨੇ ਇਹਨਾਂ ਦੇ, ਠੀਕ ਆ।
ਸਬੂਤ ਆ ਜੀ, ਅਸੀਂ ਤਾਂ ਜਗ੍ਹਾ ਦਿੱਤੀ।
ਉਹਦੇ ਵਿੱਚ ਗਲੀਆਂ ਦਿਸ਼ਾ ਦੇ ਮੁਤਾਬਕ ਜੋ ਹੈਗੀਆਂ ਦਿੱਤੀਆਂ ਹੋਈਆਂ ਨੇ, ਬਕਾਇਦਾ ਸਾਈਜ਼ ਲਿਖੇ ਹੋਏ ਨੇ ਗਲੀ ਦੇ। ਅਸੀਂ ਹਾਂ ਨਹੀਂ ਮੇਰੇ ਕੋਲ ਨਹੀਂ ਹੈਗੇ, ਇਹਨਾਂ ਇਹਨਾਂ ਕੋਲ ਹੀ ਹੈ ਸਾਰਾ ਕੁਝ ਪਿਆ, ਠੀਕ ਹੈ ਜੀ। ਤੇ ਉਹ ਅਸੀਂ ਪੜ੍ਹਿਆ ਮੌਕੇ ਤੇ, ਸਾਰਾ ਕੁਝ ਦੇਖਿਆ, ਉਸ ਟਾਈਮ ਵੀ ਇਹਨਾਂ ਦਾ ਫੈਸਲਾ ਹੋਇਆ, ਠੀਕ ਹੈ। ਗਲੀ ਉਸ ਸਮੇਂ ਫੈਸਲੇ ਦੇ ਮੁਤਾਬਕ ਬਣੀ ਆ, ਕੋਈ ਧੱਕਾ ਜ਼ੋਰ ਜ਼ਬਰਦਸਤੀ ਕਿਹਨੂੰ ਆਰਟੀ ਜੀ ਮੇਰੇ ਕੋਲ ਜਵਾਬ ਹੈ ਕੋਈ ਨਹੀਂ।
ਕੋਈ ਇਹਨਾਂ ਨੇ ਜਵਾਬ ਮੰਗਿਆ ਤੁਹਾਤੋਂ ਕੋਈ?
ਮੈਂ ਕਿਹੜਾ ਸਮਾਨ ਲੈ ਕੇ ਆਇਆ, ਮਟੀਰੀਅਲ ਲੈ ਕੇ ਆਇਆ? ਹਾਲੇ ਤਾਂ ਪੈਸੇ ਖੜੇ ਆ, ਦੁਕਾਨਦਾਰ ਮੈਨੂੰ ਫੋਨ ਕਰਦਾ, ਕਹਿੰਦਾ ਕਹਿੰਦੇ ਪੈਸੇ ਦੋ। ਮੈਂ ਮੈਂ ਕਿਹੜਾ ਸਮਾਨ ਮੰਗਾਇਆ ਵੇ ਤੋਂ, ਠੀਕ ਹੈ ਕਿ ਨਹੀਂ? ਮੈਨੂੰ ਤਾਂ ਪਤਾ ਨਹੀਂ ਇਹਦਾ ਮਟੀਰੀਅਲ ਦਾ ਵੀ ਕਿਹਨੇ ਮੰਗਾਇਆ ਕਿਹਨੇ ਨਹੀਂ।
ਤੁਹਾਨੂੰ ਤਾਂ ਸਰਪੰਚ ਬਣਨ ਨੂੰ ਸਾਲ ਹੋਇਆ ਹਲੇ।
ਹਾਂਜੀ, ਸਾਲ ਹੋਇਆ ਜੀ।
ਕੋਈ ਪੰਜ ਮਿੰਟ ਤੁਹਾਡੇ ਨਾਲ ਇਸ ਵੇਲੇ ਤੇ
ਨਹੀਂ, ਇਸ ਸਮੇਂ ਨਹੀਂ ਹੈਗਾ।
ਤੁਸੀਂ ਆਓ ਅੱਗੇ ਜਰਾ। ਠੀਕ ਹੈ ਜੀ। ਤੁਸੀਂ ਜਗ੍ਹਾ ਤੁਸੀਂ ਲਈ ਇੱਥੇ?
ਹਾਂਜੀ, ਬਲਵਿੰਦਰ ਸਿੰਘ।
ਕਦੋਂ ਜਗ੍ਹਾ ਲਈ ਤੁਸੀਂ?
ਦੋ ਹਜ਼ਾਰ ਸੱਤ ਜੀ।
ਦੋ ਹਜ਼ਾਰ ਸੱਤ ਵਿੱਚ ਜਗ੍ਹਾ ਲਈ ਤੇ ਇਹਦੀ ਮਿਣਤੀ ਗਿਣਤੀ ਕਿੰਨੀ ਕੁ ਜਗ੍ਹਾ ਲਈ ਹੈ?
ਹਾਂਜੀ, ਸਾਢੇ ਬੱਤੀ ਫੁੱਟ ਫਰੰਟ ਹੈ ਜੀ ਮੇਰਾ।
ਲਾਲ ਫਰੀ ਲਾਲ ਲਾਲ ਲਕੀਰ ਚ ਹੈ।
ਹਾਂਜੀ, ਲਾਲ ਲਕੀਰ ਦੇ ਅੰਦਰ ਹੈ ਜੀ।
ਮਾਲਕ ਨੇ ਕਿਆ ਲਿਖਿਆ ਵੀ ਨਾਲ ਇਹਦੇ ਗਲੀ ਲੱਗਦੀ ਹੈ?
ਹਾਂਜੀ, ਗਲੀ ਲੱਗਦੀ ਹੈ ਜੀ।
ਚਲੋ ਮਾਲਕ ਨੇ ਤੁਹਾਨੂੰ ਰਸਤਾ ਲਾ ਕੇ ਦਿੱਤਾ ਆਪਣੇ ਵੱਲ ਤੋਂ। ਵੈਸੇ ਫਰੰਟ ਤੁਹਾਡਾ ਅੱਗੇ ਹੈ ਇੱਧਰ?
ਹਾਂਜੀ, ਦਵੱਲੇ ਫਰੰਟ ਹੈ, ਮੈਨੂੰ ਉੱਧਰ ਸੜਕ ਲੱਗਦੀ ਫਿਰ ਨਹੀਂ, ਇੱਧਰ ਗਲੀ ਹੈ ਮੇਰੀ। ਹਾਂਜੀ, ਉਹਨਾਂ ਨੂੰ ਵੀ ਲੱਗਦੀ ਆ, ਉਹਦੇ ਭਾਈ ਆ ਦੂਆ, ਇੱਧਰ ਚਾਚੇ ਦਾ ਮੁੰਡਾ ਤਾਂ ਇੱਧਰ ਤਾਏ ਦਾ ਤਾਂ, ਦੋਹਾਂ ਨੂੰ ਰਸ- ਰਸਤਾ ਆਹਮੋ ਸਾਹਮਣਾ ਉਹਨਾਂ ਦਾ।
ਚਲੋ ਮੁੱਖ ਦੀ ਗੱਲ ਸਰਪੰਚ ਸਾਹਿਬ ਗੱਲ
ਹਾਂਜੀ, ਉਸ ਤਰ੍ਹਾਂ ਹੀ ਚੱਲ ਰਿਹਾ ਜੀ ਕਣਾ ਹੈਗਾ ਪਹਿਲਾਂ ਦਾ ਇਹਨਾਂ ਦਾ। ਹੁਣ ਇਹ ਦੋ ਹਜ਼ਾਰ ਇੱਕੀ ਚ ਲਈ ਹੈ ਜੀ, ਹੁਣ ਇਹ ਅਸੀਂ
ਅਗਰ ਤਾਂ ਮੈਟਰ ਹੈਗਾ ਵੀ ਗਲੀ ਗਾਹਾਂ ਜਾਂਦੀ ਹੈ, ਕੁਝ ਹੁੰਦਾ, ਫਿਰ ਤਾਂ ਚਲੋ ਜੀ ਕੋਈ ਸਾਨੂੰ ਪ੍ਰੂਫ ਦੇ ਦਿਓ, ਉਹਦਾ ਹੱਲ ਹੋ ਜਾਊਗਾ ਕੋਈ, ਹੈਨਾ?
ਇਹ ਇਹਨਾਂ ਇਹ ਤਾਂ ਸਾਨੂੰ ਸ਼ਿਕਾਇਤ ਇਹ ਕਰ ਰਹੇ ਆ ਵੀ ਸਾਡੀ ਸੁਣਾਈ ਨਹੀਂ ਹੋ ਰਹੀ ਅੱਗੇ।
ਕਾਹਦੀ ਸੁਣਾਈ?
ਅਸੀਂ ਅਫਸਰਾਂ ਕੋਲ ਵੀ ਜਾਏ, ਸਾਰੇ ਜਾਏ, ਵੀ ਸਾਡੀ ਸੁਣਵਾਈ ਨਹੀਂ। ਅਸੀਂ ਇਹਨਾਂ ਨੂੰ ਤੇ ਇਹ ਕਹਤਾ ਵੀ ਤੁਹਾਡੇ ਪਿੰਡ 'ਚ ਜਾ ਕੇ
ਦੇਖੋ ਮੇਰੀ ਗੱਲ ਸੁਣੋ, ਅੱਗੇ ਉੱਪਰੋਂ ਹੀ ਮਾਰਕ ਹੋ ਕੇ ਆਇਆ ਹੋਊਗਾ ਵੀ ਗਲੀ ਬਣਨੀ ਚਾਹੀਦੀ ਹੈ।
ਨਹੀਂ, ਤੁਹਾਡੀ ਮਤਾ ਪਿਆ ਹੋਣਾ ਕੋਈ, ਪ੍ਰੂਫ ਹੋਣਾ ਕੋਈ।
ਠੀਕ ਹੈ ਕਿ ਨਹੀਂ ਜੀ? ਸਾਡੇ ਕੋਲ ਪਿਆ ਜੀ, ਸਾਰਾ ਰਿਕਾਰਡ ਪਿਆ ਹੈ, ਠੀਕ ਹੈ ਕਿ ਨਹੀਂ? ਜਿਹੜਾ ਹੈਗਾ
ਇੰਨਾ ਪੈਸਾ ਇੱਥੇ ਖਰਚਿਆ, ਇੰਨੀ ਟਾਇਲ ਆਈ, ਇੰਨੀ ਇੱਟ ਲੱਗੀ ਹੈ।
ਉਹਦੇ ਪਰ ਇਹ ਤਾਂ ਸਾਰਾ ਕੁਝ ਉਹਨਾਂ ਦੇ ਬਿੱਲ ਬੁੱਲ ਹੈਗੇ। ਮੈਂ ਤਾਂ ਆਪ ਉਹਨਾਂ ਨੂੰ ਕਹਿੰਦਾ ਵੀ ਮੈਨੂੰ ਬਿੱਲ ਦੀਆਂ ਕਾਪੀਆਂ ਦਿਓ ਭਾਈ, ਫਿਰ ਮੈਂ ਮਤਾ ਪਾ ਕੇ ਤੁਹਾਡੇ ਪੈਸੇ ਭੇਜਾਂ ਜਿਹੜੇ ਦੁਕਾਨ ਵਾਲੇ ਦੇ ਹੈਗੇ ਆ। ਹਾਲੇ ਤੱਕ ਕੋਈ ਪੇਮੈਂਟ ਨਹੀਂ ਹੋਈ ਵੀ ਇਹਦੀ।
ਪਿਛਲੇ ਸਰਪੰਚ ਨੇ ਇੱਟ ਮੰਗਾਈ, ਪਿਛਲੇ ਨਹੀਂ?
ਪਿਛਲੇ ਕੀ ਸਿਸਟਮ ਦਾ ਇਹ ਪ੍ਰਬੰਧਕ ਦਾ ਕੰਮ ਲੱਗਾ ਤਾਂ ਸ਼ਾਇਦ ਪ੍ਰਬੰਧਕ ਲੱਗਿਆ ਤਾਂ ਨਾ, ਪ੍ਰਬੰਧਕ ਦਾ ਕੰਮ ਤਾਂ ਜੀ ਇਹ।
ਪ੍ਰਬੰਧਕ ਦਾ ਕੰਮ ਹੈ ਇਹ ਸਾਰਾ।
ਪ੍ਰਸ਼ਾਸਨ ਦਾ ਕੀਤਾ ਹੋਇਆ ਕੰਮ।
ਚਲੋ ਪ੍ਰਬੰਧਕ ਨਾਲ ਵੀ ਆਪਾਂ ਸੰਪਰਕ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ ਵੀ
ਨਾ ਕੋਈ ਇਹਨਾਂ ਵੱਲੋਂ ਸਾਨੂੰ ਦਰਖਾਸਤ ਹੀ, ਨਾ ਇਹਨਾਂ ਵੱਲੋਂ ਤੀ। ਇਹ ਤਾਂ ਹੁਣ ਜਿਸ ਸਮੇਂ ਪੰਚਾਇਤ ਬਣੀ ਹੈ, ਪੰਚਾਇਤ ਤੋਂ ਬਾਅਦ ਫਿਰ ਗਲੀ ਦਾ ਮੈਟਰ ਉੱਠਿਆ ਏ, ਠੀਕ ਹੈ ਜੀ। ਤੇ ਉਹ ਸਮੇਂ ਦੇ ਵਿੱਚ ਕਾਗਜ਼ ਦੇਖਣੇ ਪਏ, ਜੋ ਲਿਖਤ ਨੇ ਇੱਥੇ ਬਿਆਨ ਕੀਤਾ ਉਹਦੇ ਹਿਸਾਬ ਨਾਲ ਗਲੀ ਬਣ ਗਈ ਹੈ। ਉਹ ਕੋਈ ਕਿਸੇ ਨਾਲ ਨਾ ਧੱਕਾ ਹੋਇਆ ਨਾ ਕੁਛ ਹੋਇਆ, ਠੀਕ ਹੈ ਕਿ ਨਹੀਂ? ਵੀ ਇੱਕ ਚੀਜ਼ ਹੈਗੀ ਹੈ, ਇੱਕੋ ਚੀਜ਼ ਪਰ ਖੜਨਾ ਚਾਹੀਦਾ ਹੈ ਵੀ ਗਲੀ ਲੱਗਦੀ ਹੈ, ਨਹੀਂ ਲੱਗਦੀ, ਲਿਖਤ ਹੈਗੀ। ਜਿਹਨੇ ਬੰਦੇ ਨੇ ਥਰਡ ਪਰਸਨ ਜਿਹੜਾ ਤੀਜੇ ਪਿੰਡ ਦਾ ਭਲਿਆਣ ਦਾ, ਉਹਨੇ ਆਪਣੇ ਪਲਾਟ ਵੇਚੇ ਨੇ, ਉਹਨੇ ਬਕਾਇਦਾ ਲਿਖਤ ਦਿੱਤੀ ਵੀ ਆ, ਗਲੀਆਂ ਦੀ ਦਿਸ਼ਾ ਸਾਈਜ਼ ਸਭ ਕੁਝ ਦਿੱਤਾ ਹੋਇਆ, ਉਹਨੇ ਆਪਣੀ ਜਗ੍ਹਾ 'ਚੋਂ ਦਿੱਤੇ ਵੀ, ਉਹਨੇ ਆਪਣੀ ਜਗ੍ਹਾ 'ਚੋਂ ਗਲੀ ਛੱਡੀ ਵੀ ਆ,
ਚਾਹੇ ਉਹਨੇ ਆਪਣੀ ਜਗ੍ਹਾ 'ਚੋਂ ਦਿੱਤੀ, ਚਾਹੇ ਉਹਨੇ ਆਪਣੀ ਜਗ੍ਹਾ। ਸੁਣ ਲਿਆ ਤੁਸੀਂ ਗੱਲਬਾਤ?
ਹਾਂਜੀ, ਸੁਣ ਲਈ ਜੀ।
ਠੀਕ ਹੈ ਜੀ। ਨਹੀਂ ਹੈਗਾ ਤਾਂ ਥਰਡ ਪਰਸਨ ਬੰਦਾ ਉਹਦੇ ਨਾਲ।
ਤੇ ਜੇ ਜੇ ਕਹਿੰਦੇ ਦੇਖ ਲੈਣ ਵੀ ਇਹ ਜਿਹੜੀ ਇਹ ਕਹਿ ਰਹੇ ਵੀ ਸਾਡੀ ਚਮਕੌਰ ਸਾਹਿਬ ਰਜਿਸਟਰੀ ਹੋਈ ਵੀ ਹੈ ਜੀ, ਤਾਂ ਫਿਰ ਇਹ ਆਪਣੀ ਰਜਿਸਟਰੀ ਦੇ ਮੁਤਾਬਕ ਬਣਾ ਲਵੇ ਜਿੱਥੇ ਗਲੀ ਆਉਂਦੀ ਹੈ ਜੀ।
ਨਹੀਂ, ਰਜਿਸਟਰੀ ਤੇ ਲਾਲ ਲਕੀਰ ਦੇ ਨਾ ਫੇਰ ਹੋਊਗਾ।
ਇਹਨਾਂ ਕੋਲ ਇਹਨਾਂ ਕੋਲ ਇਹ ਕਹਿ ਰਹੇ ਆ ਵੀ ਸਾਡੀ ਰਜਿਸਟਰੀ ਹੈ ਜੀ, ਕਹਿੰਦੇ ਪੱਕੀ ਚਮਕੌਰ ਸਾਹਿਬ
ਨਹੀਂ, ਇਹ ਲਾਲ ਲਕੀਰ ਨਹੀਂ ਹੈ,
ਲਾਲ ਲਕੀਰ ਹੈ ਜੀ, ਇਹ ਲਾਲ ਲਕੀਰ ਦੇ ਅੰਦਰ ਹੈ ਸਾਰਾ ਪਿੰਡ ਹੈ ਜੀ।
ਇਹ ਤਾਂ ਐਫੀਡੇਵਿਟ ਬਣਦਾ ਸਾਰਾ।
ਨਹੀਂ ਨਹੀਂ ਸਾਰਾ
ਇਹ ਰਜਿਸਟਰੀ ਬਣਵਾਈ ਹੋਈ ਹੈ ਜੀ ਇਹਨਾਂ ਚਮਕੌਰ ਸਾਹਿਬ ਤੋਂ।
ਆਪਾਂ ਕਹਿੰਦੇ ਆ ਕਿ ਕਹਿੰਦੇ ਹੁੰਦੇ ਫਿਰ ਵੀ ਲਾਲ ਲਕੀਰ ਹੁੰਦੀ ਆ, ਫਿਰ ਨਹੀਂ ਲਾਲ ਲਕੀਰ ਨਹੀਂ ਹੈਗੀ। ਉਹ ਲਾਲ ਲਕੀਰ ਤਾਂ ਹੁਣ ਜਦੋਂ ਡਰੋਨ ਨਾਲ ਮਾਰ ਕੇ ਗਏ ਤੇ ਨਾ, ਮੈਨੂੰ ਵੀ ਮੇਰੇ ਘਰ ਦਾ ਤਾਂ ਪਤਾ ਲੱਗਿਆ ਵੀ ਮੇਰਾ ਘਰ ਲਾਲ ਲਕੀਰ ਤੋਂ ਬਾਹਰ ਆ, ਫਿਰ ਨਹੀਂ ਮੇਰੇ ਤੋਂ ਵੀ ਬਾਹਰ ਆ।
ਹਾਂ, ਨਹੀਂ ਚਲੋ ਚੰਨੀ ਵੇਲੇ ਹੋਇਆ ਸੀਗਾ ਇਹ।
ਹਾਂਜੀ ਹਾਂਜੀ, ਫਿਰ ਨਹੀਂ ਤੋਂ ਮੇਰੇ ਤੋਂ ਵੀ ਮੇਰੇ ਤੋਂ ਵੀ ਬਾਹਰ ਆ। ਉਹ ਕਲੀਅਰ ਨਹੀਂ ਹੈਗਾ, ਇਹ ਕਲੀਅਰ ਹੋਵੇ ਵੀ ਲਾਲ ਲਕੀਰ ਹੈ ਕਿੱਥੇ ਆ। ਜਿਨ੍ਹਾਂ ਦੀ ਰਜਿਸਟਰੀ ਆ ਉਹ ਨੰਬਰਾਂ 'ਚ ਆਊਗੀ, ਜਿਨ੍ਹਾਂ ਦੀ ਰਜਿਸਟਰੀ ਨਹੀਂ ਹੈਗੀ ਆ ਉਹ ਫਿਰ ਲਾਲ ਲਕੀਰ ਦੇ ਅੰਦਰ ਆਊਗੀ।
ਤੁਹਾਡੀ ਕੀ ਸ਼ਿਕਾਇਤ ਸੀ? ਬਿਲਕੁਲ
ਸਾਡੀ ਸ਼ਿਕਾਇਤ ਇਹ ਸੀ ਵੀ ਅਸੀਂ ਇਹਨਾਂ ਨੂੰ ਪੁੱਛਿਆ ਵੀ ਸਾਨੂੰ ਮਤਾ ਕਾਪੀ ਦੇ ਦਿਓ, ਇਹ ਕਹਿੰਦੇ ਵੀ ਮੇਰੇ ਕੋਲ ਨਹੀਂ ਹੈਗੀ, ਵੀ ਪੁਰਾਣੇ ਸਰਪੰਚ ਦੀ ਆ, ਸਾਨੂੰ ਪੁਰਾਣੇ ਦੀ ਉਹ ਦੇ ਦਿਓ ਨਾ ਜੀ। ਹੁਣ ਇਹ ਆਪ ਵੀ ਤੁਹਾਡੇ ਸਾਹਮਣੇ ਕਹਿੰਦੇ ਆ ਵੀ ਸਾਡੇ ਕੋਲ ਹੈਗਾ ਸਾਰਾ ਰਿਕਾਰਡ, ਪਰ ਲੇਕਿਨ ਮੈਨੂੰ ਮੈਂ ਇਹਨਾਂ ਨੂੰ ਇਹ ਕਿਹਾ ਵੀ ਮੈਨੂੰ ਦੇ ਤਾਂ ਦਿਓ, ਮੈਨੂੰ ਪਤਾ ਤਾਂ ਲੱਗੇ ਜੋ ਵੀ ਹੈਗਾ ਸਾਨੂੰ ਦੇ ਦਿਓ ਵੀ ਜੀ, ਉਹ ਦੇਣ ਜੇ ਕੁਛ ਵੀ ਹੈ ਜੀ, ਉਹ ਸਾਨੂੰ ਇਹਨਾਂ ਨੇ ਦਿੱਤਾ।
ਨਹੀਂ ਨਹੀਂ, ਉੱਦਣ ਵਾਲਾ ਹੀ ਆ ਮੇਰੇ ਕੋਲ
ਨਹੀਂ ਕੋਈ ਮਤਲਬ ਤੁਹਾਡੇ ਕੋਲ ਹੋਣਾ ਪਿਆ ਵਾ।
ਮੇਰੇ ਕੋਲ ਤਾਂ ਮੌਕੇ ਤੇ ਹੀ ਉਸ ਦਿਨ ਜਿਸ ਦਿਨ ਗਲੀ ਬਣੀ ਆ, ਉਹ ਮੌਕੇ ਤੇ ਜੋ ਮਤਾ ਲਿਖਿਆ ਜਿਹਦੀ ਜਿਹਦੀ ਮੌਜੂਦਗੀ 'ਚ ਬਣੀ ਆ, ਉਹਨਾਂ ਦੇ ਅਫਸਰਾਂ ਦੇ ਸਾਈਨ ਹੋਏ ਹੋਏ ਨੇ।
ਅਸੀਂ ਵੀ ਪਿੰਡਾਂ ਵਿੱਚ ਰਹਿੰਦੇ ਹਾਂ, ਅਸੀਂ ਵੀ ਇਤਰਾਜ਼ ਦੇਖਦੇ ਹਾਂ ਵੀ ਜਾਂ ਕੋਈ ਚੀਜ਼ ਸਾਂਝੀ ਬਣਦੀ ਹੈ, ਚਾਹੇ ਉੱਥੇ ਗਲੀ ਹੈ ਜਾਂ ਨਹੀਂ ਹੈ, ਲੇਕਿਨ ਇਹ ਹੁੰਦਾ ਵੀ ਜਦ ਸਾਰੇ ਤਰ੍ਹਾਂ ਨੂੰ ਇਤਰਾਜ਼ ਨਹੀਂ ਹੁੰਦਾ ਤਾਂ ਉੱਥੇ ਸਰਕਾਰੀ ਇੱਟ ਤਾਂ ਲੱਗਦੀ ਹੈ।
ਹਾਂਜੀ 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 ਬਿਲਕੁਲ ਜੀ।
ਤੇ ਬਿਲਕੁਲ ਜੀ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਹੈ। ਆ ਸਾਡੇ ਇੱਧਰ ਹੈ, ਇੱਧਰ ਬਾਈ ਜੀ ਜਿਹੜੇ ਨਾਲ ਜਗ੍ਹਾ ਪੈਂਦੀ ਹੈ, ਇਹ ਸਾਰੀ ਗੱਲਬਾਤ ਅਸੀਂ ਸੁਣ ਲਈ ਹੈ। ਤੇ ਇਹ ਜ- ਇਹਦੇ ਬਾਅਦ ਜੋ ਮੁੱਖ ਦੀ ਗੱਲਬਾਤ ਹੈਗੇ, ਅਫਸਰ ਸਾਹਿਬਾਨ ਜੋ ਵੀ ਫੈਸਲਾ ਕਰਨਗੇ। ਆਰਟੀਆਈ ਇਹਨਾਂ ਵੱਲੋਂ ਕਈ ਵਾਰੀ ਪਾਈ ਗਈ ਹੈ, ਕਹਿੰਦੇ ਜਵਾਬ ਕੋਈ ਨਹੀਂ ਮਿਲਿਆ ਹੈਗਾ। ਇਹ ਸਾਡੇ ਸਰਪੰਚ ਸਾਹਿਬ ਦਾ ਕਹਿਣਾ ਹੈ ਕਿ ਆਰਟੀਆਈ ਉਹ ਜਵਾਬ ਕਿਵੇਂ ਦੇ ਸਕਦੇ ਨੇ, ਕਿਉਂਕਿ ਉਹਨਾਂ ਪਾਸ ਤਾਂ ਜਦੋਂ ਇਹ ਗਲੀ ਦਾ ਮਸਲਾ ਸੀਗਾ ਉਹ ਪਿਛਲੇ ਸਰਪੰਚ ਦਾ ਹੈਗਾ, ਤੇ ਪਰ ਲੇਕਿਨ ਹੁਣ ਪਿਛਲੀ ਪੰਚਾਇਤ ਦਾ ਜਿਹੜਾ ਦੱਸਿਆ ਜਾ ਰਿਹਾ ਹੈ, ਪਰ ਲੇਕਿਨ ਹੁਣ ਇਹ ਜਿਹੜਾ ਅਫਸਰਾਂ ਪਾਸ ਵੀ ਚੱਲ ਰਿਹਾ ਇਹਦੀ ਸ਼ਿਕਾਇਤ ਤੁਹਾਡੀ।
ਹਾਂਜੀ, ਅਫਸਰਾਂ ਕੋਲ ਬੀਡੀਪੀਓ ਸਾਹਿਬ ਨੂੰ ਕਿਹਾ ਜੀ, ਬੀਡੀਪੀਓ ਸਾਹਿਬ ਨੇ ਫਿਰ ਮੈਨੂੰ ਦੁਬਾਰੇ ਪੱਤਰ ਭੇਜਿਆ ਜੀ, ਤੇ ਉਹ ਕਹਿ ਰਹੇ ਆ ਵੀ ਜਾਂ ਤਾਂ ਬਲਾਲਾ ਸਾਹਿਬ ਨੂੰ ਮਿਲ ਲਓ, ਨਹੀਂ ਫਿਰ ਆਪਣੇ ਪਿੰਡ ਦੇ ਸਰਪੰਚ ਨਾਲ ਸੰਪਰਕ ਕਰੋ। ਫਿਰ ਸਰਪੰਚ ਸਾਹਿਬ ਨੂੰ ਇਹਨਾਂ ਨਾਲ ਫੋਨ ਤੇ ਵੀ ਗੱਲ ਹੋਈ, ਇਹਨਾਂ ਨੂੰ ਦੁਬਾਰੇ ਫੇਰ ਆਰਟੀਆਈ ਪਾਈ ਹੈ ਜੀ, ਲੇਕਿਨ ਮੈਨੂੰ ਕੋਈ ਮਤਲਬ ਉਹ ਨਹੀਂ ਆਇਆ ਹੈਗਾ ਜੀ।
ਚਲ ਚਲੋ ਜੀ, ਹੁਣ ਇਹ ਤਾਂ ਚਲੋ ਵੀਡੀਓ ਸਾਹਿਬ ਦੇਖਾਂਗੇ। ਤੇ ਜਿਹੜੀ ਇਹਨਾਂ ਦੀ ਜਿਹੜੀ ਗੱਲਬਾਤ ਹੈ, ਅਸੀਂ ਤਾਂ ਸਾਨੂੰ ਇਹ ਸੀਗਾ ਵੀ ਦੋਨਾਂ ਤਿੰਨਾਂ ਧਿਰਾਂ ਨੂੰ ਆਪਾਂ ਜਾ ਕੇ ਸ- ਦੁੱਧ ਦਾ ਦੁੱਧ ਪਾਣੀ ਦਾ ਪਾਣੀ ਅਸੀਂ ਕਰ ਦਿੱਤਾ ਹੈਗਾ। ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ ਵੀ ਇਹਨਾਂ ਦੇ ਨਾਲ ਕਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਧੰਨਵਾਦ।